ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੰਡੋਰੀ ਰਣ ਸਿੰਘ ਦੇ ਨੌਜਵਾਨ ਦੀ ਕੈਨੇਡਾ 'ਚ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਹੈ। ਕੈਨੇਡਾ ਦੇ ਵਿਨੀਪੈਗ 'ਚ ਸਤਪਾਲ ਸਿੰਘ ਦੀ ਲਾਸ਼ ਕਾਰ ਦੇ ਵਿੱਚੋਂ ਮਿਲੀ ਹੈ। ਕਰੀਬ ਢਾਈ ਕੁ ਸਾਲ ਪਹਿਲਾਂ ਸਤਪਾਲ ਸਿੰਘ ਸਟੱਡੀ ਵੀਜ਼ਾ ਤੇ ਕੈਨੇਡਾ ਆਇਆ ਸੀ। ਉਹ ਵਿਨੀਪੈਗ 'ਚ ਰਹਿ ਕੇ ਪੜ੍ਹਾਈ ਦੇ ਨਾਲ-ਨਾਲ ਕੰਮ ਵੀ ਕਰ ਰਿਹਾ ਸੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਤਪਾਲ ਦੇ ਪਿਤਾ ਦੀ ਉਸ ਦੇ ਬਚਪਨ 'ਚ ਹੀ ਮੌਤ ਹੋ ਗਈ ਸੀ। ਮ੍ਰਿਤਕ ਦੀ ਮਾਂ ਨੇ ਦੱਸਿਆ ਕਿ ਪਰਿਵਾਰ ਵੱਲੋਂ ਬੜੀ ਮੁਸ਼ਕਲ ਦੇ ਨਾਲ ਆਪਣੇ ਪੁੱਤ ਨੂੰ ਪਾਲ ਕੇ ਸੁਨਹਿਰੇ ਭਵਿੱਖ ਲਈ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਗਿਆ ਸੀ, ਜਿੱਥੋਂ ਹੁਣ ਉਸ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਹਾਲੇ ਤੱਕ ਮੌਤ ਕਿਵੇਂ ਹੋਈ ਹੈ, ਇਸ ਦੇ ਕਾਰਨਾਂ ਦਾ ਪਤਾ ਵੀ ਨਹੀਂ ਲੱਗ ਸਕਿਆ।
ਸਾਨੂੰ ਤੇ ਮੌਤ ਦਾ ਹੀ ਪਤਾ ਲੱਗਾ, ਹੋਰ ਸਾਨੂੰ ਕੁਝ ਨਹੀਂ ਪਤਾ ਲੱਗਾ। ਅਸੀਂ ਤੇ ਇਹੋ ਹੀ ਆਨੇ ਆ ਵੀ ਸੈਂਟਰ ਵੀ ਕਰੇ, ਭਾਰਤ ਸਰਕਾਰ ਵੀ ਸਾਡਾ ਮਦਦ ਕਰੇ, ਸਾਡਾ ਬੇਟਾ ਇੱਥੇ ਆ ਜਾਏ ਤੇ ਅਸੀਂ ਆਪਣੀ ਹੱਥੀਂ ਸਭ ਕੁਝ ਕਰ ਲਈਏ। ਬੜੀ ਮੁਸ਼ਕਲ ਪਾਲਿਆ ਸੀ। ਦਾਦੇ ਦੀ ਵੀ ਪਿਛਲੇ ਸਾਲ ਡੈਥ ਹੋ ਗਈ। ਦਾਦੀ ਤੇ ਉਦੋਂ ਹੀ ਮੁੱਕ ਗਈ ਛੇਤੀ ਬਾਅਦ, ਜਦੋਂ ਇਹਨਾਂ ਦੇ ਪਾਪਾ ਦੀ ਮੌਤ ਹੋਈ ਸੀ। ਹੱਥ ਹੀ ਜੋੜਨ ਵਾਲੀ ਗੱਲ ਆ, ਹੱਥ ਜੋੜ ਕੇ ਬੇਨਤੀ ਆ ਵੀ ਮਹਾਰਾਜ ਇਹ ਨ- ਬੇਟਾ ਸਾਡਾ ਇੱਕ ਵਾਰੀ ਸਾਨੂੰ ਮੂੰਹ ਵੇਖ ਲਈਏ ਅਸੀਂ ਉਹਦਾ, ਤੁਹਾਨੂੰ ਇੱਥੇ ਜ਼ਰੂਰ ਲੈ ਕੇ ਆਉਣ।